ਟਹਿਣਾ ਸਾਹਿਬ, ਮੈਂ ਹੁਣ ਥੋੜਾ ਜਿਹਾ ਪੁੱਛ ਲਵਾਂ ਕੁਝ?
ਆਉਣ ਦਿਓ।
ਹੂੰ
ਮੈਂ ਪਿੱਛੇ ਜਿਹੇ ਇੱਕ ਰਿਪੋਰਟ ਪੜ੍ਹੀ ਅਖਬਾਰ ਦੇ ਵਿੱਚ, ਉਹਦੇ 'ਚ ਇਸ ਗੱਲ ਦਾ ਜ਼ਿਕਰ ਕੀਤਾ ਹੋਇਆ ਸੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਕੋਈ ਘਰ ਹੀ ਐਸਾ ਬਚਿਆ ਹੋਊਗਾ ਜਿੱਥੇ Diabetes ਹੈ ਨਹੀਂ।
ਹੂੰ ਹੂੰ
ਹੂੰ।
ਛੋਟੇ-ਛੋਟੇ ਬੱਚਿਆਂ ਨੂੰ ਸ਼ੂਗਰ ਦੀ ਬਿਮਾਰੀ ਲੱਗ ਰਹੀ ਆ।
ਹੂੰ
ਅੱਗੇ ਆਪਾਂ ਸੁਣਦੇ ਹੁੰਦੇ ਸੀ, ਮੈਨੂੰ ਯਾਦ ਹੈ ਵੀ ਜਦੋਂ ਅਸੀਂ ਛੋਟੇ-ਛੋਟੇ ਸੀ ਉਦੋਂ ਸੁਣਦੇ ਹੁੰਦੇ ਸੀ ਵੀ ਕੋਈ ਜਦੋਂ ਪੰਜਾਹ ਪਾਰ ਕਰ ਗਿਆ, ਸੱਠ ਪਾਰ ਕਰ ਗਿਆ, ਉਦੋਂ ਕਿਤੇ ਜਾ ਕੇ ਸ਼ੂਗਰ ਦੀ ਨਾਮੁਰਾਦ ਬਿਮਾਰੀ ਜਿਹੜੀ ਉਹ ਲੱਗਦੀ ਹੁੰਦੀ ਸੀ, ਹਨਾ।
ਹੂੰ
ਪਰ ਹੁਣ ਪੰਜਾਬ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਸ਼ੂਗਰ ਹੋਣ ਲੱਗ ਗਈ ਹੈ। ਹੁਣ ਉਮਰ ਹੱਦ ਤਾਂ ਕੋਈ ਰਹਿ ਹੀ ਨਹੀਂ ਨਾ ਗਈ, ਤੇ ਉਹਦੇ ਲਈ ਵੀ ਕੁਝ ਖਾਸ ਤੌਰ ਤੇ
ਨਹੀਂ ਗਈ।
ਨਾਲੇ ਨਾ ਪੀਜੀਆਈ ਦੀ ਇੱਕ ਰਿਪੋਰਟ ਆ ਕਿ ਪੰਜਾਬ ਦੇ ਵਿੱਚ ਹਰ ਅੱਠਵੇਂ ਬੰਦੇ ਨੂੰ ਸ਼ੂਗਰ ਆ।
ਹੁਣ ਜੀ
ਹਾਂ,
ਜਿਹੜੇ ਪੰਜਾਬ ਦੇ ਅੱਠ ਸੌ ਤੋਂ ਵੱਧ ਜਿਹੜੇ ਆਮ ਆਦਮੀ ਕਲੀਨਿਕ ਆ, ਉਹਨਾਂ ਦੇ ਸਰਵੇ ਦੀ ਰਿਪੋਰਟ ਆ ਕਿ ਪੰਜਾਬ ਦੇ ਹਰ ਨੌਵੇਂ ਬੰਦੇ ਨੂੰ ਸ਼ੂਗਰ ਆ।
ਜੀ
ਤੇ ਪੰਜਾਬੀ ਭਾਵੇਂ ਮਿੱਠਾ ਬੋਲਣਾ ਘਟਾ ਗਿਆ, ਪਰ ਮਿੱਠਾ ਸਰੀਰ 'ਚ ਵੱਧ ਗਿਆ।
ਪਰ ਇੱਕ ਗੱਲ ਹੈ ਟਹਿਣਾ ਸਾਹਿਬ, ਇਹ ਉਹ ਰਿਪੋਰਟ ਹੈ ਜਿਹੜੀ ਹਾਲੇ ਟੈਸਟ ਹੋਊਗੀ।
ਹਾਂ
ਜੀ।
ਜਿਹੜੇ ਬਚਦੇ ਨੇ ਟੈਸਟ ਤੋਂ, ਟੈਸਟ ਹੀ ਨਹੀਂ ਕਰਾਉਂਦੇ ਡਰਦੇ ਮਾਰੇ, ਉਹਨਾਂ
ਹਾਂ
ਸਹੀ
ਦੀ ਗਿਣਤੀ ਅਲੱਗ ਹੈ। ਜਿਹੜਾ ਅਸੀਂ ਜਿਹੜਾ ਅਸੀਂ ਰੂਟ ਲੈਵਲ ਤੇ ਦੇਖਦੇ ਹਾਂ, ਜਦੋਂ ਅਸੀਂ Diabetes ਤੇ ਕੈਂਪ ਲਾਉਂਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਘੱਟੋ ਘੱਟ ਹਰ ਪਰਿਵਾਰ 'ਚ ਇੱਕ ਬੰਦਾ ਹੈ। ਪਰਿਵਾਰ 'ਚ ਜੀ ਕਿੰਨੇ ਨੇ? ਪੰਜ ਜਾਂ ਚਾਰ, ਉਹਨਾਂ 'ਚੋਂ ਇੱਕ ਨੂੰ ਸ਼ੂਗਰ ਹੈ, ਹਰ ਚੌਥੇ ਬੰਦੇ ਨੂੰ, ਪੰਜਵੇਂ ਨੂੰ ਹੋ ਰਿਹਾ ਕੰਮ ਇਹ।
ਸਹੀ
ਔਰ ਛੋਟੇ ਬੱਚਿਆਂ ਲਈ ਤਾਂ ਮੈਂ ਪੇਰੈਂਟਸ ਨੂੰ ਅੱਜ ਫੇਰ ਇੱਕ ਅਰਦਾਸ ਕਰੂੰਗਾ, ਰਿਕੁਐਸਟ ਕਰੂੰਗਾ ਕਿ ਛੋਟੇ ਬੱਚਿਆਂ ਨੂੰ ਖਾਣ ਵਾਲੀਆਂ ਦਵਾਈਆਂ ਵਾਲੇ ਵੈਦਾਂ ਕੋਲੇ ਨਾ ਲੈ ਕੇ ਜਾਓ, ਉਹਨਾਂ ਦੇ ਟੀਕਾ ਹੀ ਲੱਗੂਗਾ। ਉਹਨਾਂ ਨੂੰ ਜਦੋਂ ਤੱਕ ਉਹਨਾਂ ਦੇ ਹਾਰਮੋਨ ਬੈਲੈਂਸ ਚੇਂਜ ਨਹੀਂ ਹੁੰਦੇ, ਜਿਵੇਂ ਮੰਨ ਲਓ ਬਾਰਾਂ ਤੇਰਾਂ ਸਾਲ ਦੀ ਉਮਰ ਨਹੀਂ ਹੋ ਜਾਂਦੀ, ਉਦੋਂ ਤੱਕ ਉਹਨੂੰ ਓਰਲ ਦਵਾਈ ਨਹੀਂ ਦੇਣੀ, ਖਾਣ ਵਾਲੀ ਦਵਾਈ ਨਹੀਂ ਦੇਣੀ।
ਹੂੰ
ਔਰ ਜੇ ਤੁਸੀਂ ਦਿਓਗੇ ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ, ਕਿਸੇ ਦਾ ਕਸੂਰ ਨਹੀਂ ਹੈ। ਇਸ ਕਰਕੇ ਮੇਰੀ ਇਹ ਗੱਲ ਜ਼ਰੂਰ ਪੱਲੇ ਬੰਨ੍ਹ ਲਿਓ, ਕੋਈ ਪਤਾ ਨਹੀਂ ਕਿਹਨੇ ਕਦੋਂ ਕਿੱਧਰ ਨੂੰ ਤੁਰ ਜਾਣਾ, ਪਰ ਗੱਲਾਂ ਜਿਹੜੀਆਂ ਨੇ ਉਹ ਰਹਿ ਜਾਂਦੀਆਂ ਨੇ। ਤੁਸੀਂ ਇਹ ਗੱਲ ਨੂੰ ਪੱਲੇ ਬੰਨ੍ਹ ਕੇ ਰੱਖੋ, ਜੇ ਬੱਚੇ ਨੂੰ ਸ਼ੂਗਰ ਹੈ, ਨਾ ਰੋਣ ਦੀ ਲੋੜ ਨਾ ਕੁਛ ਕਰਨ ਦੀ ਲੋੜ। ਮੇਰੇ ਕੋਲ ਆ ਕੇ ਬਹੁਤ ਰੋਂਦੇ ਨੇ, ਸਾਨੂੰ ਵੀ ਰਵਾ ਜਾਂਦੇ ਨੇ ਮਾਂ ਬਾਪ, ਕਿਉਂਕਿ ਛੋਟੇ ਬੱਚੇ ਨੂੰ ਦੇਖ ਕੇ ਨਹੀਂ ਬਰਦਾਸ਼ਤ ਹੁੰਦਾ।
ਹੂੰ
ਸਹੀ
ਤੇ ਲੇਕਿਨ ਜੇ ਤੁਹਾਡੇ ਬੱਚੇ ਨੂੰ Diabetes ਹੈ ਤਾਂ ਬਿਲਕੁਲ ਰੋਣਾ ਨਹੀਂ, ਕਿਉਂਕਿ ਉਹ ਸ਼ੂਗਰ ਹੈ, ਉਹ ਉਹਨੂੰ ਜਾਊਗੀ ਜਦੋਂ ਉਹਦਾ ਬੈਲੈਂਸ ਠੀਕ ਹੋਊਗਾ ਬਾਰ੍ਹਵੇਂ ਸਾਲ ਦੀ ਉਮਰ 'ਚ। ਇਸ ਕਰਕੇ ਇਹ ਗੱਲ ਪੱਲੇ ਬੰਨ੍ਹ ਕੇ ਰੱਖੋ ਔਰ ਬੱਚਿਆਂ ਨੂੰ ਉਸ ਉਮਰ ਤੱਕ ਲੈ ਲੈ ਕੇ ਜਾਓ ਤੇ ਉਦੋਂ ਜਾ ਕੇ ਕਿਸੇ ਵੈਦ ਜਾਂ ਡਾਕਟਰ ਦੀ ਸਲਾਹ ਲਓ ਜਦੋਂ ਚੇਂਜ ਆਉਂਦੀ ਹੈ।
ਪਰ ਗੋਇਲ ਸਾਹਿਬ, ਇੱਕ ਹੋਰ ਵੀ ਗੱਲ ਨਾ ਵੀ ਤੁਹਾਡੇ ਕੋਲੇ ਤਾਂ ਚਲੋ ਮਰੀਜ਼ ਬਹੁਤ ਸਾਰੇ ਆਉਂਦੇ ਆ, ਮੈਨੂੰ ਐ ਲੱਗਦਾ ਜਿਹੜਾ ਸਾਡੇ ਪੰਜਾਬੀਆਂ ਦੇ ਸੁਭਾਅ 'ਚ ਸ਼ਾਮਲ ਆ, ਭਾਵੇਂ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਵੇ, ਪਰ ਫਿਰ ਕਹਿਣਗੇ ਖਾਂਦੇ ਪੀਂਦੇ ਮਰ ਜਗੇ ਤਾਂ ਕੋਈ ਨਹੀਂ, ਬੰਦੇ ਦਾ ਮਿੰਟ ਦਾ ਭਰਵਾਸਾ ਨਹੀਂ,
ਹੂੰ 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 ਹੂੰ
ਸਹੀ,
ਹੂੰ
ਕੀ ਪਤਾ ਵੀ ਬੁਲਾਵਾ ਕਦੋਂ ਆ ਜੇ। ਉਹ ਜੇ ਆ ਜੇ ਤਾਂ ਲੱਡੂ ਕਰਕੇ ਥੋੜੀ ਆਉਣਾ ਚਾਹੀਦਾ, ਉਹ ਆਉਣਾ ਤਾਂ ਹੈ ਹੀ, ਮੈਨੂੰ ਵੀ ਆ ਜਾਣਾ, ਜਲੇਬੀ ਕਰਕੇ ਕਦੋਂ ਆਵੇ, ਕੋਈ ਹੋਰ ਗੱਲ ਕਰਕੇ ਆ ਜੇ।
ਹੂੰ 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 ਹੂੰ
ਜਦੋਂ ਸਾਨੂੰ ਡਾਕਟਰ ਨੇ ਮਨਾ ਕੀਤਾ, ਜਦੋਂ ਸਾਨੂੰ ਸ਼ੂਗਰ ਹੈ, ਤੇ ਫਿਰ ਫਿੱਕੀ ਚਾਹ ਦੇ ਨਾਲ ਤਿੰਨ ਗੁਲਾਬ ਜਾਮਣਾ ਕਿਉਂ ਖਾਂਦੇ ਆ?
ਬਿਲਕੁਲ। ਤੇ ਬਹੁਤੇ ਤਾਂ ਇਹੋ ਜਿਹੇ ਹੈ ਜੀ ਜਿਹੜੇ ਮਿੱਠਾ ਪੂਰਾ ਦੱਬ ਕੇ ਖਾ ਕੇ ਮੁੜ ਕੇ ਗੋਲੀ ਲੱਭੀ ਜਾਣਗੇ ਵੀ ਮੈਂ
ਹਾਂ,
ਹਾਂ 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 ਹਾਂ।
ਸ਼ੂਗਰ ਵਾਲੀ ਗੋਲੀ ਖਾ ਲੂੰ, ਕੋਈ ਗੱਲ ਨਹੀਂ, ਪਰ ਦੋ ਗੁਲਾਬ ਜਾਮਣਾ ਨਹੀਂ ਛੱਡਣੀਆਂ।
ਇੱਥੇ ਉਹ ਮਾਰ ਕੇ ਸੂਈ ਕਰੀ ਜਾਣਗੇ, ਅੱਜ ਕਾਫੀ ਆ, ਬਿਸਕਟ ਦੇਣਾ।
<laughs> ਪਰ ਇਹ ਟਹਿਣਾ ਸਾਹਿਬ ਦੇਖੋ, ਤੁਸੀਂ ਹੱਸਦੇ ਹੱਸਦੇ ਜਿਹੜੀ ਗੱਲ ਕਹੀ ਹੈ, ਇਹ ਬਹੁਤ ਹੀ ਦੁਖਦਾਈ ਗੱਲ ਹੈ, ਇਹ ਪੱਕਾ ਸੱਚ ਹੈ।
ਹਾਂ, ਅੱਛਾ, ਬਿਲਕੁਲ।
ਇਹ ਮੈਂ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹਨੂੰ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਪਹਿਲਾਂ ਤਾਂ ਇਹ ਨਿਯਮ ਬਣਾਓ ਕਿ ਜੇ ਤੁਹਾਨੂੰ ਸ਼ੂਗਰ ਹੋ ਚੁੱਕੀ ਹੈ ਤਾਂ ਜਿੰਨਾ ਵੀ ਤੁਹਾਨੂੰ ਦੱਸਿਆ ਗਿਆ ਉਨਾ ਹੀ ਖਾਓ, ਔਰ ਜਿਸ ਤਰ੍ਹਾਂ ਦੀਆਂ ਦਵਾਈਆਂ ਦੱਸੀਆਂ ਗਈਆਂ ਨੇ ਉਹ ਖਾਓ। ਕੋਸ਼ਿਸ਼ ਕਰੋ ਕਿ ਇਹਨੂੰ ਆਯੁਰਵੈਦਿਕ ਦੇ ਵਿੱਚ ਕਨਵਰਟ ਕਰਕੇ ਠੀਕ ਕਰੋ।